ਦੱਸਦੇ ਕਿ Ludhiana ਦੇ ਵਿੱਚ ਬੇਹੱਦ ਖੌਫਨਾਕ ਖਬਰ ਸਾਹਮਣੇ ਆਉਂਦੀ ਹੈ। ਮੁਹੱਲਾ ਫਤਿਹਗੰਜ ਦੇ ਵਿੱਚ ਮੰਗਲਵਾਰ ਸ਼ਾਮ ਕਿਰਾਏ ਦੇ ਮਕਾਨ ਵਿੱਚ ਇੱਕ ਸਾਲਾ ਔਰਤ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਘਟਨਾ ਉਸ ਦੇ Love Marriage ਦੇ ਮਹਿਜ਼ 4 ਮਹੀਨੇ ਬਾਅਦ ਹੋਈ ਹੈ। ਪੁਲਿਸ ਦਾ ਮੰਨਣਾ ਹੈ ਕਿ ਆਰੋਪੀ ਪਤੀ ਸੁਨੀਲ ਉਸ ਦੀ ਪਿਛਲੇ ਵਿਆਹ ਬਾਰੇ ਉਸ ਨੂੰ ਪਤਾ ਚੱਲ ਗਿਆ ਸੀ, ਜਿਸ ਤੋਂ ਬਾਅਦ ਉਸਨੇ ਉਸ ਦਾ ਕਤਲ ਕਰ ਦਿੱਤਾ। ਦੱਸਦੀ ਕਿ ਔਰਤ ਨੇ ਇਸ ਨੂੰ ਰਾਜ਼ ਬਣਾ ਰੱਖਿਆ ਸੀ। ਔਰਤ ਦੀ ਪਹਿਲੀ ਸ਼ਾਦੀ ਯਾਨੀ ਕਿ ਪਹਿਲਾ ਵਿਆਹ ਕਰੀਬ 1 ਸਾਲ ਪਹਿਲਾਂ ਹੋਇਆ ਸੀ। ਫਿਲਹਾਲ ਹਤਿਆਰਾ ਪਤੀ ਫਰਾਰ ਦੱਸਿਆ ਜਾ ਰਿਹਾ ਹੈ। ਆਰੋਪੀ 9 ਜੂਨ ਦੀ ਸਵੇਰੇ 4:30 ਵਜੇ ਦੇ ਕਰੀਬ ਆਪਣੇ ਕੰਧੇ ਤੇ ਬੈਗ ਲਟਕਾਈ ਗਲੀ ਦੇ ਵਿੱਚੋਂ ਲੰਘਦੇ ਸੀਸੀਟੀਵੀ ਵਿੱਚ ਕੈਦ ਹੋ ਜਾਂਦਾ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਮ੍ਰਿਤਕ ਔਰਤ ਦਾ ਮੋਬਾਈਲ ਵੀ ਗਾਇਬ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਵੀਡੀਓ ਕਲਿੱਪ ਨੂੰ ਕਬਜ਼ੇ 'ਚ ਲੈ ਕੇ ਹਤਿਆਰੇ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਦੱਸਦੇ ਕਿ ਰਾਧਿਕਾ ਨਾਮ ਦੀ ਪੀੜਿਤਾ ਹਾਲ ਹੀ ਦੇ ਵਿੱਚ ਸੁਨੀਲ ਦੇ ਨਾਲ ਇਸ ਮਕਾਨ ਦੇ ਵਿੱਚ ਰਹਿਣ ਆਈ ਸੀ। ਉੱਥੇ ਹੀ ਕਤਲ ਤੋਂ ਮਹਿਜ਼ 4 ਦਿਨ ਪਹਿਲਾਂ ਉਹ ਟਿੱਬਾ ਰੋਡ ਤੇ ਫਤਿਹਗੰਜ ਵਿੱਚ ਸ਼ਿਫਟ ਹੋਈ ਸੀ। ਪੁਲਿਸ ਨੂੰ ਸ਼ੱਕ ਹੈ ਕਿ ਐਤਵਾਰ ਨੂੰ ਉਸ ਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਉਸ ਦੀ ਲਾਸ਼ ਕੱਪੜਿਆਂ ਦੇ ਢੇਰ ਦੇ ਨੀਚੇ ਸੜਦੀ ਹੋਈ ਪਈ ਮਿਲੀ ਹੈ। ਦੱਸਦੇ ਕਿ ਮਕਾਨ ਦੇ ਵਿੱਚੋਂ ਦੁਰਗੰਧ ਆਈ ਹੈ, ਬਦਬੂ ਆਈ ਹੈ, ਜਿਸ ਤੋਂ ਬਾਅਦ ਇਹ ਖੁਲਾਸਾ ਹੁੰਦਾ ਹੈ। ਸਥਾਨਕ ਲੋਕਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਮੌਕੇ ਤੇ ਪੁੱਜਦੀ ਹੈ ਤੇ ਇਸ ਮਾਮਲੇ ਦੀ ਜਾਂਚ ਕਰਨ ਦੇ ਲਈ ਵੱਖ-ਵੱਖ ਟੀਮਾਂ ਵੀ ਬਣਾਈਆਂ ਗਈਆਂ ਨੇ।
क्या नाम है आपका?
आशा।
आशा जी, आज क्या हुआ है, किस मोहल्ले की घटना है?
ये फतेहगंज मोहल्ले की घटना है, 5 नंबर गली की।
जी।
जो, हाँ जी।
जी, तो क्या हुआ?
ये मेरी बहन है थी, अभी इसकी 4-5 महीने पहले मैरिज हुई है। तो ये पहले टिब्बा रोड रहते थे, तो अभी 4-5 दिन पहले यहाँ पे शिफ्ट हुए हैं।
ठीक है।
तो संडे तक दोनों ठीक थे। शाम को इनको 11 बजे तक देखा गया। 11 बजे के बाद अभी तक मतलब इनका मतलब किसी ने देखा नहीं। अभी मेरा ब्रदर मतलब आज की बात है, तो आया था देखने, तो ताला लगा हुआ था, तो इस करके मेरे ब्रदर ने ताला तोड़ा, मकान मालिक को बुलाया कि स्मेल बहुत आ रही थी। ताला खोला तो देखा इसकी डेड बॉडी पड़ी, इसके पैर दिख रहे थे। फिर हमने पुलिस कंप्लेन वगैरह की है। फिर पुलिस, हमें तो पूरा शक हमारे उसके हस्बैंड सुनील पर ही है, क्योंकि वो लापता है, उसका कोई कारण
कारण क्या है, क्यों शक है? कोई पहले लड़ाई झगड़ा रहा?
अभी ये आपसी कुछ नहीं, डिमांड तो कुछ नहीं थी। अभी थोड़े दिन पहले वो मेरे को 2 दिन पहले कह रही थी कि मेरे कोर्ट मैरिज करवानी है। तो नहीं, इसी के साथ, क्योंकि Love Marriage मंदिर में शादी वगैरह की थी ना, तो जो लड़की के ससुराल वाले थे वो कह रहे थे कि मतलब तुम अपनी शादी करवा लो, मतलब सबके सहमति से, कि मतलब बाद में कोई पंगा ना पड़े।
किसी और के साथ? इसी के साथ, अच्छा। ठीक है।
तो इस वजह से अब एकदम से पता नहीं क्या हो गया, समझ नहीं आ रहा हमें।
तो आपके सिस्टर आपसे छोटी है?
हाँ जी, तीसरे नंबर पे है।
तो कितनी उम्र होगी इनकी?
इसकी 19 से 20 साल के बीच में है ये।
ठीक। क्या नाम है आपका?
ਕ੍ਰਿਸ਼ਨਾ ਸਰ।
तो कृष्णा, एक किस मोहल्ले की घटना है, हुआ क्या था?
ਕੀ ਨਾਮ ਹੈ ਮਹੱਲੇ ਦਾ? ਮਹੱਲੇ ਦਾ ਨਾਮ ਹੈ ਫਤਿਹਗੰਜ ਮਹੱਲਾ ਜੀ।
अच्छा, तो अंदर से कोई डेड बॉडी मिली है मकान से?
ਹਾਂਜੀ ਸਰ।
किसकी है वो?
ਮੇਰੀ ਭੈਣ ਦੀ।
क्या नाम है सिस्टर का?
ਰਾਧਿਕਾ, ਰਾਧਿਕਾ, ਰਾਧਿਕਾ।
राधिका। कितना टाइम हो गया था शादी को?
ਮੇਰੇ ਹਿਸਾਬ ਨਾਲ 4 ਮਹੀਨੇ, 4 ਮਹੀਨੇ।
अच्छा, तो क्या कारण लग रहा है?
ਉਹ ਸਾਰੀ ਦੱਸੂਏ, ਸਾਰੀ ਦੱਸੂਏ।
नहीं, वो तो बताएंगे, फिर भी चलो आपकी सिस्टर ने कुछ तो बताया होगा।
ਨਹੀਂ, ਮੈਨੂੰ ਇਹ ਮਕਾਨ ਮਾਲਕ ਨੇ ਦੱਸਿਆ ਬੋ ਆ ਰਹੀ ਥੱਲੋਂ। ਫਿਰ ਮੈਂ ਤਾਲਾ ਤੂਲਾ ਤੋੜਿਆ ਤੇ ਉਧਰੋਂ ਪੈਰ ਉਹਨਾਂ ਨੇ ਦੇਖਿਆ, ਫਿਰ ਪਤਾ ਲੱਗਿਆ ਹਾਂ, ਉਹੀ ਹੈਗੀ ਹੈ।
ਅੰਦਰ ਬੋਡੀ ਕਿਸ ਹਾਲਾਤਾਂ 'ਚ ਹੈਗੀ ਹੈ? ਕੋਈ ਫੰਦਾ ਲੱਗਿਆ ਹੋਇਆ ਹੈ ਜਾਂ ਕੋਈ ਕੱਟਿਆ ਹੋਇਆ, ਕਿੱਦਾਂ ਦੀ ਹੈਗੀ ਹੈ?
ਇਹ ਮੈਂ ਨਹੀਂ ਉਹਨੇ ਤੱਕ ਨਹੀਂ ਦੇਖਿਆ ਸਰ।
ਉਹਨੇ ਬੋਡੀ ਦੇਖੀ ਨਹੀਂ ਹੈ?
ਨਹੀਂ ਜੀ, ਮੈਂ ਪੈਰ ਹੀ ਦੇਖਿਆ ਸੀ ਉਹਨਾਂ ਦਾ ਕਦ ਮੈਂ ਪਹਿਲੀ ਵਾਰ ਅੰਦਰ ਆਇਆ।
ਔਰ ਜਿਹੜਾ ਤੁਹਾਡਾ ਦਾਮਾਦ ਹੈ, ਤੁਹਾਡਾ ਜੀਜਾ, ਉਹ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ, ਉਹ ਗੋਂਡਾ ਦੇ।
ਗੋਂਡਾ ਦੇ। ਤੇ ਸ਼ਾਦੀ ਤੋਂ Ludhiana 'ਚ ਕੀਤੀ ਸੀ?
ਹਾਂਜੀ।
ਅੱਛਾ, ਤੇ ਉਹਦਾ ਜੇ ਆਪਾਂ ਗੱਲ ਕਰੀਏ, ਉਹਦੇ ਪਰਿਵਾਰ 'ਚ ਕੌਣ ਕੌਣ ਹੈ?
ਕਿਹਦੇ? ਮੁੰਡੇ ਦੇ?
ਹਾਂ, ਮੁੰਡੇ ਦੇ ਵੀ, ਤੁਹਾਡੀ ਸਿਸਟਰ ਦੇ।
ਮੁੰਡੇ ਦਾ ਨਹੀਂ ਪਤਾ, ਆਪਣੇ ਦਾ ਮੇਰਾ ਵੱਡਾ ਭਰਾ ਹੈ, ਇੱਕ ਭੈਣ ਹੈ, ਬਾਕੀ ਮੈਂ ਉਹਦੇ
ਨਹੀਂ,
ਜਿਹੜਾ ਤੁਹਾਡੀ ਸਿਸਟਰ ਦੇ ਨਾਲ ਰਹਿ ਰਹੇ ਸੀਗੇ, ਤੁਹਾਡਾ ਜੀਜਾ ਹੀ ਹੈ?
ਡੈਡੀ। ਉਹਦੇ ਬਾਰੇ ਨਹੀਂ ਪਤਾ ਸਰ, ਉਹਨਾਂ ਨਹੀਂ ਪਤਾ ਮੈਨੂੰ।
ਕਿੰਨੇ ਦਿਨ ਤੋਂ ਰਹਿ ਰਹੇ ਸੀ?
4 ਮਹੀਨੇ, ਭੱਜ ਕੇ ਵਿਆਹ ਕਰਾਇਆ।
ਸਿਸਟਰ ਕੋਈ ਜੌਬ ਵਗੈਰਾ ਕਰਦੀ ਸੀ ਜਾਂ ਘਰੇ ਰਹਿੰਦੇ ਸੀ?
ਨਹੀਂ, ਜੋਬ ਕਰਦੇ ਸੀ।
ਕੀ ਜੌਬ ਕਰਦੇ ਸੀ?
ਚੈਕਿੰਗ ਪੈਕਿੰਗ ਦਾ ਸਰ।
ਚੈਕਿੰਗ ਪੈਕਿੰਗ ਦਾ।
ਹਾਂਜੀ।
ਤੇ ਜਿਵੇਂ ਕਿ 4 ਮਹੀਨੇ ਸ਼ਾਦੀ ਨੂੰ ਹੋਏ ਆ, ਹਾਲੇ ਕੋਈ ਪ੍ਰੈਗਨੈਂਸੀ ਜਾਂ ਕੁਛ ਇੱਦਾਂ ਦਾ ਤਾਂ ਨਹੀਂ ਸੀਗਾ?
ਨਾ ਨਾ, ਕੁਛ ਨਹੀਂ, ਕੁਛ ਨਹੀਂ ਸੀ।
ਕੁਛ ਨਹੀਂ ਸੀ। ਤੇ ਅੱਜ ਤੁਹਾਨੂੰ ਮਕਾਨ ਮਾਲਕਾਂ ਨੇ ਫੋਨ ਕਰਕੇ ਦੱਸਿਆ?
ਹਾਂਜੀ। ਨਹੀਂ, ਮੈਂ ਆ ਗਿਆ ਸੀ ਇੱਥੇ ਹੀ, ਮੈਂ ਗੇੜੀ ਲਾ ਰਿਹਾ ਸੀ ਗਲੀ ਦੇ, ਫਿਰ ਮੈਂ ਉੱਤੇ ਗਿਆ ਤੇ ਦੀਦੀ ਨੇ ਮੈਨੂੰ ਕਿਹਾ ਥੱਲੋਂ ਬੋ ਆ ਰਹੀ, ਜਾ ਦੇਖ। ਮੈਂ ਪਹਿਲਾਂ ਲੱਗਿਆ ਚੂਹਾ ਚੂਹਾ ਮਰਿਆ ਹੋਣਾ, ਮੈਂ ਦਰਵਾਜ਼ਾ ਖੋਲ੍ਹਿਆ, ਪਹਿਲਾਂ ਨਹੀਂ ਬੋਡੀ ਦੇਖੀ।
ਅੱਛਾ।
ਫਿਰ ਮੈਨੂੰ ਪੱਖਾ ਚੱਲਿਆ, ਫਿਰ ਮੈਨੂੰ ਸ਼ੱਕ ਪਿਆ ਹੋ ਕੀ ਰਿਹਾ ਫਿਰ।
ਇਹਨਾਂ ਦੇ ਹਸਬੰਡ ਨੂੰ ਇਨਫਾਰਮ ਕੀਤਾ ਤੁਸੀਂ?
ਇਹਨਾਂ ਦੇ ਭੱਜ ਗਿਆ ਉਹ ਹੀ ਤਾਂ ਉਹ
ਇਹਨਾਂ ਦਾ
ਅੱਛਾ, ਨਹੀਂ ਜਦ ਤੁਸੀਂ ਗਏ ਹੋ ਅੰਦਰ, ਤੁਸੀਂ ਕੀ ਦੇਖਿਆ?
ਪੱਖਾ ਚੱਲ ਰਿਹਾ ਸੀ, ਮੈਂ ਤਾਲਾ ਤੋੜਿਆ, ਪੱਖਾ ਚੱਲ ਰਿਹਾ ਸੀ। ਫਿਰ ਉਹ ਬੋਡੀ ਇੱਥੇ ਕੱਪੜੇ ਉੱਪਰ ਰੱਖੇ ਹੋਏ ਸੀ ਉਹਨਾਂ ਨੇ। ਮੈਂ ਪਿੱਛੇ ਗਿਆ, ਕੁਛ ਨਹੀਂ, ਮੈਂ ਆ ਰਿਹਾ ਸੀ।
ਥੱਲੇ ਉੱਪਰੋਂ ਕੱਪੜਾ ਸੀਗਾ ਜੀ।
ਉੱਤੇ ਕੱਪੜੇ ਪਾਏ ਜਾਂ ਕੋਈ ਕੰਬਲ ਵਗੈਰਾ ਸੁੱਟੇ ਹੋਏ ਸੀ?
ਹਾਂਜੀ, ਨਹੀਂ, ਕੱਪੜੇ ਕੱਪੜੇ ਮਤਲਬ ਖੋਲ ਕੇ ਘੋਲ ਮੋਲ ਕਰਕੇ ਉੱਤੇ ਮਤਲਬ ਪਾਤਾ ਸੀ।
ਇਹ ਕੱਪੜਿਆਂ ਦੀ ਗਠਰੀ ਸੀਗੀ ਤੇ
ਅੱਛਾ, ਤੇ ਉਹਦਾ ਤੁਸੀਂ ਬੋਡੀ ਦੇਖੀ ਹੈ?
ਹਾਂਜੀ।
ਉਹ ਵੈਸੇ ਬੋਡੀ ਦੇਖੀ ਹੈ, ਕੋਈ ਕੱਟ ਵੱਟ ਦੇ ਨਿਸ਼ਾਨ ਤਾਂ ਨਹੀਂ ਕੋਈ ਚੀਜ਼?
ਨਹੀਂ ਨਹੀਂ,
ਖੜਨ ਹੋਣ ਦਾ ਜਗ੍ਹਾ ਨਹੀਂ ਹੈਗਾ ਜੀ, ਬਦਬੂ ਬਹੁਤ ਆ ਰਹੀ ਹੈ।
ਬਦਬੂ ਬਹੁਤ ਆ ਰਹੀ ਸਰ।
ਬਦਬੂ ਜ਼ਿਆਦਾ ਆ ਰਹੀ ਹੈ।
ਹਾਂਜੀ, ਮੈਂ ਭਰਾ ਹੈਗਾ ਉਹਦਾ ਵੱਡਾ।
ਉਹ ਜੀਜਾ ਤੁਹਾਡਾ ਅੱਜ ਹੀ ਗਿਆ ਜਾਂ ਪਹਿਲਾਂ ਤੋਂ ਹੀ ਇੱਥੇ ਹੀ?
ਨਹੀਂ, ਹੋ ਗਿਆ ਅੱਜ 2 ਦਿਨ ਹੋ ਗਏ ਫਰਾਰ ਹੋਏ ਨੂੰ ਉਹਨੂੰ।
ਨਹੀਂ, ਮੈਂ ਕੰਮ ਤੇ ਸੀਗਾ, ਮੈਨੂੰ ਇਹ ਸੰਡੇ
ਤੇ ਕੋਈ ਫੋਨ ਵੀ ਨਹੀਂ ਉਸ ਦਾ? ਫੋਨ ਲਗਾ ਕੇ ਵੇਖਣਾ
ਨਾ ਨਾ,
ਨੂੰ ਮਿਲੀ
ਸੀ।
ਉਹਦੇ ਕੋਲ ਫੋਨ ਹੀ ਨਹੀਂ, ਫੋਨ ਹੀ ਨਹੀਂ ਚਲਾਉਂਦਾ ਸੀ ਉਹ।
ਤੇ ਜੀਜਾ ਕੰਮ ਕੀ ਕਰਦਾ ਸੀ ਉਹਦਾ?
ਥੱਲੇ ਬੇੜਾ ਧੋ
ਜੀਜਾ ਡਰੈਕਲਿਨ ਦਾ ਕੰਮ ਸੀਗਾ।
ਡਰਾਈ ਕਲੀਨ ਦਾ।
ਹਾਂਜੀ।
ਮੈਂ ਉਹਦੇ ਨਾਲ ਮੁੰਡਿਆਂ ਨਾਲ
ਕੀ ਨਾਮ ਕੀ ਹੈ?
ਸੁਨੀਲ।
ਤਾਂ ਪਾਣੀ ਪੂਣੀ ਮੈਂ ਮਨਾ ਕੀਤਾ, ਮੈਂ ਕਿਹਾ ਨਾ
ਹਾਂਜੀ।
ਨਹੀਂ ਨਹੀਂ, ਉਹ ਪਹਿਲਾਂ ਸ਼ੇਰਪੁਰ ਮੇਰੇ ਹਿਸਾਬ ਨਾਲ ਸੀਗੇ, ਸ਼ੇਰਪੁਰ ਤੋਂ ਬਾਅਦ ਫਿਰ ਇੱਥੇ ਆਏ ਆ।
इधर आए कितना टाइम हो गया?
4-5 ਵਜੇ। ਹਾਂਜੀ।
ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਹੁਣ ਜੋ ਐਜ਼ ਪਰ ਜੋ ਇਹਨਾਂ ਦੇ ਅਜੇ ਪਰਿਵਾਰ ਵਾਲੇ ਦੱਸ ਰਹੇ ਆ। ਤੇ ਇਹ ਲੜਕੀ ਹੈਗੀ ਆ, ਰਾਧਿਕਾ ਨਾਂ ਦੀ ਲੜਕੀ ਹੈ, 20 21 ਸਾਲ ਦੀ ਹੈਗੀ ਹੈ।
ਸਰ, ਇਹ ਕੀ ਇਹਦਾ ਘਰ ਵਾਲਾ ਕਿੱਥੇ ਹੈ ਜੀ?
ਘਰ ਵਾਲਾ ਐਬਸਕੌਂਡਿੰਗ ਹੈਗਾ ਜੀ।
ਐਬਸਕੌਂਡਿੰਗ ਹੈ। ਤੇ ਸਰ, ਬੋਡੀ ਨੂੰ ਦੇਖ ਕੇ ਕੀ ਲੱਗ ਰਿਹਾ ਵਾ ਕਿ ਇਹਦਾ ਮਰਡਰ ਕੀਤਾ ਹੋਇਆ ਵਾ ਕਿ ਇਦਾਂ?
ਨਹੀਂ, ਮਰਡਰ ਕੀਤਾ ਹੈ ਜੀ।
ਕਿਹੜੇ ਹਾਲਾਤਾਂ 'ਚ ਬੋਡੀ ਮਿਲੀ ਹੈ?
ਮਰਡਰ ਕੀਤਾ ਹੈ।
ਕਹਿੰਦੇ ਰੱਸੀ ਰੁੱਸੀ ਨਾਲ ਬੰਨੀ ਹੋਈ ਸੀ।
ਇਹ ਰੱਸੀ ਰੁੱਸੀ ਨਾਲ, ਕੱਪੜੇ ਕੁਪੜਿਆਂ ਨੇ ਜੀ। ਬੜੀ ਇਹਦਾ ਇਹ ਲੱਗਦਾ ਜੀ ਫਸਟ ਜਿਹੜੀ ਇੰਸਟੈਂਸ ਹੈਗਾ ਜੋ ਪ੍ਰਾਈਮਾ ਫੇਸੀ ਲੱਗ ਰਿਹਾ ਆ, ਆਪਣਾ ਨੇਕਡ ਅੱਖਾਂ ਨਾਲ ਦੇਖਦੇ ਜੋ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਗਿਆ, ਉਹਦੇ ਹੱਥ ਹੁੱਥ ਵੀ ਬੰਨੇ ਆ, ਤੇ ਇਹ ਤਾਂ ਪੱਕਾ ਹੀ ਆ ਕਿ ਇਹ ਮਰਡਰ ਹੈ ਜੀ।
ਇਹ ਲੜਕੀ ਦਾ ਨਾਮ ਕੀ ਜੀ, ਏਜ ਕਿੰਨੀ ਕੁ ਹੈ ਜੀ?
ਲੜਕੀ ਹੈਗੀ ਹੈ ਜੀ ਜਿਹੜੀ ਇਹ ਇਹਨਾਂ ਦੇ ਘਰ ਦੇ ਦੱਸਣ ਮੁਤਾਬਕ ਜਿਹੜੀ ਏਜ ਹੈਗੀ ਇਹਦੀ, she is about 20 21 21।
ਇਹ ਲੁਧਿਆਣੇ ਤੋਂ ਕਦੋਂ ਆਏ ਸੀਗੇ ਇਹ?
ਇਹ ਲੁਧਿਆਣੇ ਹੀ ਰਹਿੰਦੇ ਨੇ, ਲੇਕਿਨ ਪਿਛਲੇ 5-6 ਦਿਨਾਂ ਤੋਂ ਇੱਥੇ ਸ਼ਿਫਟ ਕੀਤੇ ਨੇ ਇਹ ਸ਼ੇਰਪੁਰ ਤੋਂ। ਪਹਿਲਾਂ ਇਹ ਕਦੇ ਟਿੱਬਾ ਟਿੱਬਾ ਰੋਡ ਵੀ ਰਹਿੰਦੇ ਰਹੇ ਨੇ। ਇਹ ਦੱਸਦੇ ਨੇ ਕਿ ਹਾਂ ਵੀ ਇਹਨਾਂ ਦੀ Love Marriage ਹੈਗੀ ਹੈ।
ਸਰ, ਇਹਨਾਂ ਨੇ ਭੱਜ ਕੇ ਵਿਆਹ ਕਰਾਇਆ ਸੀਗਾ?
ਇਹ ਨਹੀਂ ਕਹਿ ਸਕਦੇ ਭੱਜ ਕੇ ਵਿਆਹ ਕਰਦੇ, ਕਿਉਂਕਿ ਲੜਕੀ ਦੇ ਜਿਹੜੀ ਫੈਮਿਲੀ ਹੈਗੀ ਆ ਇਹਨਾਂ, ਇਹ ਤਾਂ ਇਹਨਾਂ ਨੂੰ ਸਾਰਾ ਪਤਾ ਹੈ ਜੀ। ਇਹਨਾਂ ਨੂੰ ਸਾਰਾ ਪਤਾ ਕਿ ਇਹਦੀ ਮੈਰਿਜ ਹੋਈ ਹੈ, ਕਿਉਂਕਿ ਲੜਕੀ ਦੇ ਘਰ ਵਾਲੇ ਵੀ ਜਿਹੜੇ ਹੈਗੇ ਨੇ ਪੇਰੈਂਟਸ, ਇਹਦਾ ਫਾਦਰ ਤੇ ਇਹਦਾ ਜਿਹੜਾ ਬ੍ਰਦਰ ਹੈ ਅਤੇ ਦੋ ਚਾਰ ਘਰ ਛੱਡ ਕੇ ਇਸ ਗਲੀ 'ਚ ਵਿੱਚ ਹੀ ਰਹਿ ਰਹੇ ਨੇ ਜੀ।
ਤੇ ਇੱਥੇ ਕਿੰਨੇ ਕੁ ਦਿਨ ਪਹਿਲੇ ਆਏ ਸੀ ਜੀ?
ਇਹ 5-6 ਦਿਨ ਪਹਿਲਾਂ ਹੀ ਆਏ ਆ ਜੀ।
ਸਰ, ਜਿਹੜਾ ਆਰੋਪੀ ਹੈ ਇਹਦਾ ਪਿਛੋਕੜ ਕੀ, ਕਿੱਥੇ ਦਾ ਰਹਿਣ ਵਾਲਾ, ਕੁਝ ਪਤਾ ਲੱਗਿਆ?
ਦੇਖੋ, ਇਹਦੀ ਪੂਰੀ ਵੇਅਰ ਅਬਾਊਟਸ ਅਜੇ ਪਤਾ ਨਹੀਂ ਹੈ ਜੀ। ਜੋ ਐਜ਼ ਪਰ ਦੱਸਣ ਮੁਤਾਬਕ ਜਿੰਨੀ ਕਿ ਇਹਨਾਂ ਕੋਈ ਇਨਫੋਰਮੇਸ਼ਨ ਹੈਗੀ ਹੈ।
ਤੇ ਆਰੋਪੀ ਦੀ ਉਮਰ ਕਿੰਨੀ ਕੁ ਹੈ ਸਰ?
ਇਹ ਵੀ ਇਹ ਦੱਸ ਰਹੇ ਕਿ ਹਾਂ ਵੀ ਉਸ ਤੋਂ ਬਾਅਦ ਇਹ, ਮੈਂ ਕਿਹਾ 25 26 ਸਾਲ ਦਾ ਦੱਸ ਰਹੇ ਆ। ਅਜੇ ਕੋਈ ਕਲੈਰਿਟੀ, ਕਿਉਂਕਿ ਇਹਨਾਂ ਦੇ ਕੋਲ ਆਇਡੈਂਟੀਫਿਕੇਸ਼ਨ ਉਹਦੀ ਕੋਈ ਨਹੀਂ ਹੈਗੀ ਜੀ।
ਤੇ ਕੋਈ ਰੀਜ਼ਨ ਪਤਾ ਲੱਗਿਆ ਹੁਣ ਤੱਕ ਸਾਹਮਣੇ ਆਇਆ ਵੀ ਇਹ Love Marriage ਤੇ ਚੰਦ ਮਹੀਨਿਆਂ ਬਾਅਦ ਇਹ ਤਲਾਕ?
ਰੀਜ਼ਨ ਨਹੀਂ, Love Marriage ਇਹਨਾਂ ਦੀ ਆਪਸ 'ਚ ਹੈਗੀ। ਹੁਣ ਇਹਦੇ ਵਿੱਚ ਜੋ ਹਾਲਾਤ ਲੱਗ ਰਹੇ ਆ ਕਿ ਇਹਨਾਂ ਦੀ ਆਪਸ ਵਿੱਚ ਕੋਈ ਸਕਫਲ ਹੋਈ ਹੈ, ਛੋਟੀ ਮੋਟੀ ਕੋਈ ਹੋਈ ਹੈ, ਜਿਹਦੇ ਕਰਕੇ, ਕਿਉਂਕਿ ਰਾਤੀ 11 ਔਰ 11:15 ਸੰਡੇ ਰਾਤ ਨੂੰ, ਰਾਤ 10 11 ਵਜੇ ਜਿਹੜੇ ਮਕਾਨ ਮਾਲਕ ਨੇ, ਇੱਥੇ ਲੇਡੀ ਹੈਗੀ ਆ, ਏਜ ਲੇਡੀ ਆ ਗੁਰਵਿੰਦਰ ਕੌਰ ਜੀ, ਉਹਨਾਂ ਦੀ ਬੇਟੀ ਉਹਨਾਂ ਨੂੰ ਮਿਲਣ ਆਉਂਦੀ ਹੈ। ਉਹ ਮਿਲ ਕੇ ਗਈ ਹੈ ਰਾਤੀ 11 11:15 ਵਜੇ ਤੇ ਦੋਨੇ ਜਾਣੇ ਉਸ ਵੇਲੇ ਘਰੇ ਸੀਗੇ। ਤੇ 11 11:15 ਵਜੇ ਜਦੋਂ ਆਪਾਂ ਮੰਨ ਕੇ ਚੱਲੀਏ ਕਿ 11 11:15 ਔਰ ਰਾਤ ਜਿਹੜੀ ਐਤਵਾਰ ਦੀ ਰਾਤ ਹੈ ਔਰ ਮੰਡੇ ਮਾਰਨਿੰਗ ਦੇ ਵਿੱਚ ਹੀ ਇਹ ਕੋਈ ਇੱਦਾਂ ਦੀ ਘਟਨਾ ਵਾਪਰੀ ਹੈ।
ਤੇ ਇਹਦੇ ਚ ਕੀ ਸਰ ਮਰਡਰ ਲਈ ਕਿਸ ਚੀਜ਼ ਦਾ ਇਸਤੇਮਾਲ ਕੀਤਾ ਗਿਆ, ਕੋਈ ਪਤਾ ਲੱਗਿਆ ਵੈਪਨ?
ਜੋ ਅਸੀਂ ਤੁਹਾਨੂੰ ਦੱਸਿਆ ਜੀ, ਅਸੀਂ ਤਾਂ ਇਹ ਹੁਣ ਇਹ ਮੈਡੀਕਲ ਓਪੀਨੀਅਨ ਲਵਾਂਗੇ ਜੀ, ਪੋਸਟਮਾਰਟਮ ਦਾ ਕਰਾਵਾਂਗੇ। ਜੋ ਪ੍ਰਾਈਮਾ ਫੇਸੀ ਜੋ ਸਾਨੂੰ ਲੱਗ ਰਿਹਾ ਆ, ਜੋ ਸਾਨੂੰ ਲੱਗ ਰਿਹਾ ਕਿ ਹਾਂ ਵੀ ਇਹਦਾ ਗਲਾ ਘੁੱਟਿਆ ਤੇ ਜੋ ਕੁਝ ਹੋਰ ਵੀ ਹੋ ਸਕਦਾ ਜੀ, ਕਿਉਂਕਿ ਜਿਹੜੀ ਹੁਣ ਸਾਫ਼ ਨੂੰ ਵੈਸੇ ਕੋਈ ਦੋ ਦੋ ਦਿਨ ਹੋ ਗਏ ਨੇ, ਗਰਮੀ ਹੈਗੀ ਬਹੁਤ ਤੇ ਬਾਡੀ ਜਿਹੜੀ ਉਹਦੀ ਬਾਇਓਲੋਜੀਕਲੀ ਉਹਦੀ ਜਿਹੜੀ ਹੁਣ ਸਿਸਟਮ ਹੈਗਾ ਉਹ ਬਾਡੀ ਦਾ ਹੁਣ ਵਿਗੜ ਗਿਆ ਹੈ ਜੀ।
ਪ੍ਰਾਈਮਾ ਫੇਸੀ ਜਿਹੜਾ ਤੁਸੀਂ ਚੈੱਕ ਕੀਤਾ, ਕੋਈ ਵੈਪਨ ਦੇ ਜਾਂ ਕੋਈ ਸ਼ਾਰਪ ਵੈਪਨ ਵਗੈਰਾ ਦੇ ਕੋਈ?
ਹਜੇ ਦੇਖੋ ਫੋਰੈਂਸਿਕ ਟੀਮ ਨਾਲ ਲੱਗੀ ਹੋਈ ਜੀ।
It is too early to say ਕਿ ਮੈਂ ਛੇਤੀ ਹੁਣ ਤੁਹਾਨੂੰ ਕੋਈ ਇਦਾਂ ਦੀ ਸਟੇਟਮੈਂਟ ਦੇ ਦਿਆਂ ਜਿਹੜੀ ਕਿ ਬਾਅਦ ਚੋਂ ਇਫੈਕਟ ਕਰੇ।
ਠੀਕ।
ਜੋ ਸਾਨੂੰ ਵਿਜ਼ੀਬਲ ਅੱਖਾਂ, ਨੰਗੀ ਅੱਖਾਂ ਨਾਲ ਜੋ ਸਾਨੂੰ ਲੱਗਦਾ, ਜੋ ਅਸੀਂ ਦੇਖ ਲਿਆ ਹੈ। ਬਾਕੀ ਉਹ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਜੀ। ਮੁਕੱਦਮਾ ਦਰਜ ਕਰਕੇ ਜੋ ਇਨਵੈਸਟੀਗੇਸ਼ਨ ਜਿਹਦਾ ਜਿਹਦਾ ਜੋ ਜੋ ਪਾਰਟ ਆਏਗਾ, ਪ੍ਰਾਈਮਾ ਫੇਸੀ ਤਾਂ ਹੁਣ ਇਹ ਜਿਹੜੀ ਐਲੀਗੇਸ਼ਨ ਹੈ ਜੀ, ਇਹਨਾਂ ਦੇ ਹਸਬੰਡ ਤੇ ਲਾ ਰਹੇ ਨੇ, ਠੀਕ ਹੈ ਜੀ। ਤੇ ਅਸੀਂ ਐਜ਼ ਪਰ there statement ਜੀ, ਜੋ ਉਹਨੇ ਸਟੇਟਮੈਂਟ ਲਿਖਾਈ ਹੈ ਹੁਣ ਜੀ, ਆਪਾਂ ਉਸ ਹਿਸਾਬ ਨਾਲ FIR ਦਰਜ ਕਰ ਰਹੇ ਹਾਂ ਜਾਂ ਦਰਜ ਕਰਕੇ ਦੀ ਤਫਤੀਸ਼ ਕਰਾਂਗੇ ਤੇ ਜੋ ਸੱਚ ਹੈਗਾ ਤੁਹਾਨੂੰ ਉਹ within a day or two ਤੁਹਾਨੂੰ ਸਾਰਾ ਕੁਝ ਸਾਹਮਣੇ ਆ ਜਾਊਗਾ।
ਠੀਕ ਹੈ।